ਮੇਰਾ ਨਾਮ ਹਰਬੰਸ ਲਾਲ ਹੈ। ਚੌਵੀ ਤਿੰਨ ਦੀ ਆ ਜੀ ਦੋ ਹਜ਼ਾਰ ਚੌਵੀ, ਤੇ ਸਾਡੀ ਬੱਚੀ ਦਾ ਜਨਮ ਦਿਨ ਸੀ। ਅਸੀਂ ਇੱਕ ਕੇਕ ਮੰਗਾਇਆ ਔਨਲਾਈਨ ਜਮੈਟੋ ਦੇ ਥਰੂ ਅਤੇ ਉਹ ਕੇਕ ਕੱਟਿਆ ਸੀ ਸਵਾ ਕੁ ਸੱਤ ਵਜੇ। ਛੇ ਵਜੇ ਔਡਰ ਕੀਤਾ, ਸਾਢੇ ਛੇ ਪਹੁੰਚ ਗਿਆ, ਸਵਾ ਕੁ ਸੱਤ ਵਜੇ ਅਸੀਂ ਕੱਟ ਲਿਆ। ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ। ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ ਦਸ ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ ਅੱਠ ਕੁ ਸਾਲ ਦੀ ਸੀ। ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ। ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ। ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ। ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ। ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ੍ਹ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ। ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ। ਉਸ ਤੋਂ ਬਾਅਦ ਉਹ ਸੋ ਗਈ। ਗੈ ਚਾਰ ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ। ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ਈ ਸੀ ਜੀ ਕੀਤੀ। ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ। ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ। ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ। ਐਫ ਆਈ ਆਰ ਦਰਜ ਹੋ ਗਈ ਹੈ ਜੀ। ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ। ਅਤੇ ਅਸੀਂ ਸੀ ਐਮ ਓ ਦਫ਼ਤਰ ਵੀ ਗਏ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ। ਉਹ ਕਹਿੰਦੇ ਅਸੀਂ ਚਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ। ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਸਾਡੇ ਕੋਲ ਪੱਚੀ ਤਰੀਕ ਨੂੰ ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਬਿਆਨ ਲਿਖਾਇਆ ਸੀ ਵੀ ਉਹਦੀ ਬੇਟੀ ਦਾ ਜਨਮ ਦਿਨ ਸੀਗਾ ਚੌਵੀ ਤਰੀਕ ਨੂੰ। ਉਹਨਾਂ ਨੇ ਇੱਕ ਕੇਕ ਮੰਗਾਇਆ ਸੀ ਜੋਮੈਟੋ ਤੋਂ, ਜਮਾਟੋ ਦਾ ਕੇਕ ਖਾਣ ਤੋਂ ਬਾਅਦ ਬੱਚੀ ਜਿਹੜੀ ਆ ਉਲਟੀ ਉਲਟੀ ਕਰਨ ਲੱਗ ਗਈ। ਸਵੇਰੇ ਉੱਠ ਕੇ ਉਹਨਾਂ ਨੇ ਦੇਖਿਆ, ਰਾਤ ਨੂੰ ਤਾਂ ਬੱਚੀ ਸੌ ਗਈ, ਸਵੇਰੇ ਉੱਠ ਕੇ ਦੇਖਿਆ ਪੂਰੀ ਠੰਡੀ ਹੋਈ ਸੀ। ਉਹਨਾਂ ਨੇ ਚੱਕ ਕੇ ਹਸਪਤਾਲ ਲੈ ਗਏ ਤੇ ਉਹਦੀ ਉੱਥੇ ਡੈਥ ਹੋ ਗਈ ਸੀ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਜਿਹੜੀ ਸਾਨੂੰ ਸ਼ੱਕ ਹੈ, ਜਿਹੜੀ ਸਾਡੀ ਬੱਚੀ ਆ ਉਹ ਕੇਕ ਖਾਣ ਕਾਰਨ ਮਰੀ ਆ, ਵੀ ਉਹ 'ਚ ਕੋਈ ਜ਼ਹਿਰੀਲਾ ਪਦਾਰਥ ਹੋ ਸਕਦਾ। ਅਸੀਂ ਬੱਚੀ ਦਾ ਜਿਹੜਾ ਪੋਸਟਮਾਰਟਮ ਵੀ ਕਰਵਾ ਲਿਆ ਤੇ ਕੇਕ ਵੀ ਅਸੀਂ ਕਬਜ਼ੇ 'ਚ ਲੈ ਲਿਆ। ਦੋਨਾਂ ਨੂੰ ਐਫਐਸਐਲ ਭੇਜਣ ਲੱਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਅਸੀਂ ਕਾਰਵਾਈ ਕੀਤੀ।
ਹੁਣ ਕਿਸ ਤਰੀਕੇ ਦਾ ਪਰਚਾ ਜਿਹੜਾ ਦਰਜ ਕੀਤਾ ਹੈ, ਕਿਹਦੇ ਖਿਲਾਫ ਕੀਤਾ ਗਿਆ ਜੀ?
ਇਹ ਅਸੀਂ ਜੀ ਇੱਕ ਜਿਹੜੀ ਇੱਥੇ ਜਮਾਟੋ ਕੰਪਨੀ ਦੇ ਥਰੂ ਅਸੀਂ ਮੰਗਵਾਇਆ ਸੀ ਕੇਕ, ਕੇਕ ਕਹਾਣਾ ਹੈ ਜਿਹੜੀ ਸੜਕ ਦੇ ਉੱਤੇ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ।